ਤਾਂ ਨੂੰ ਪਤਾ ਚੱਲਿਆ ਹੁਣ ਕਿ ਕੱਲ ਰਾਤ 25 ਸਤੰਬਰ ਨੂੰ ਮਲੋਦ ਏਰੀਆ ਦੇ ਵਿੱਚ ਸੀਆਰ ਪਿੰਚ ਇੱਕ ਲੇਡੀ ਦੀ ਕਤਲ ਹੋਇਆ ਸੀਗਾ ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਮਿਲਿਆ ਸੀਗਾ ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਨਾਲੇ ਜੋ ਐਸਐਚਓ ਮਲੋਦ ਸਤਪੰਨ ਸਿੰਘ ਜੀ ਔਰ ਐਸਪੀ ਡੀ ਸਾਬ ਆਪਣੇ ਸਰਵਜਿੰਦਰ ਜੀ ਉਹਨਾਂ ਦਾ ਟੀਮ ਇਮੀਡੀਏਟਲੀ ਉਥੇ ਮੂਵ ਕਰਾਇਆ ਗਿਆ ਸੀਗਾ ਔਰ ਉਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ ਜੋ ਪਿੰਡ ਵਾਸੀ ਹੈਗੇ ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਅ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਨੇ ਕੀਤੀ ਸੀਗੀ ਜੀ ਜਿਨ੍ਹਾਂ ਦੀ ਡੈਥ ਹੋਈ ਸੀਗੀ ਉਹ ਲੇਡੀ ਦਾ ਨਾਮ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ ਇਹਦਾ ਨਾਮ ਹੈਗਾ ਬਬਲੂ ਯਾਦਵ ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ ਲੇਕਿਨ ਤਦ ਤੱਕ ਇਹਨੇ ਜਦੋਂ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਦੇ ਕੰਮ ਕਰਦੇ ਹੋਏ ਘਟਨਾ ਦੇ 6 ਘੰਟੇ ਦੇ ਅੰਦਰ ਅੰਦਰ ਹੀ ਜੋ ਪੁਲਿਸ ਦਾ ਟੀਮ ਉਸ ਵੇਲੇ ਜਿਹੜਾ ਮੌਜੂਦ ਸੀਗੇ ਉਹਨੇ ਇਹਨਾਂ ਨੂੰ ਅਰੈਸਟ ਕੀਤਾ ਮਲੌਦ ਜੋ ਬਸ ਸਟੈਂਡ ਹੈਗੇ ਉਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ ਇਹ ਬਿਹਾਰ ਪਜੰਡ ਦੇ ਯੋਜਨਾ ਦੇ ਵਿੱਚ ਸੀਗਾ ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਇਹਨਾਂ ਦਾ ਕਤਲ ਕੀਤਾ ਬੇਸਿਕਲੀ ਇਹ ਛੇ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਮਲੋਧ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ ਇਸਤਪਾਲ ਕੋਰ ਔਰ ਜੋ ਬਬਲੂ ਯਾਦਵ ਹੈਗੇ ਔਰ ਇਹਦੇ ਵਿੱਚ ਇਹਨਾਂ ਦੀ ਆਪਸ ਚ ਰਿਲੇਸ਼ਨ ਵੀ ਬਣ ਗਈ ਸੀਗੇ ਔਰ ਇਹਨਾਂ ਦਾ ਜੋ ਹਸਬੰਡ ਹੈਗਾ ਉਹ ਇਹਨਾਂ ਦੇ ਖਿਲਾਫ ਸੀਗੇ ਤੋਂ ਇਹਨੇ ਇਹਨਾਂ ਵਾਸਤੇ ਓਬਜੈਕਟ ਕੀਤਾ ਮਨਾ ਕੀਤਾ ਤਾਂ ਫਿਰ ਇਹਨੇ ਆਪਣੇ ਰਿਲੇਸ਼ਨ ਨੂੰ ਬੰਦ ਕਰ ਦਿੱਤਾ ਸੀਗਾ ਔਰ ਪਿਛਲੇ 6 ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੀ ਆਪਸੀ ਇੱਕ रिलेशन ਦੇ ਬਾਰੇ ਤੋਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਹਨਾਂ ਨੂੰ ਕੱਢ ਦਿੱਤਾ ਸੀਗਾ ਲੇਕਿਨ ਕੱਲ ਸ਼ਾਮੀ ਇਹਨਾਂ ਦੀ ਆਪਸ 'ਚ ਗਲਬਤ ਹੋਈ ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ ਔਰ ਜਦੋਂ ਇਹਨੇ ਇੱਥੇ ਆਏ ਇਹਨਾਂ ਦੀ ਆਪਸ 'ਚ ਕੋਈ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਔਰ ਉਹਨੇ ਫਿਟ ਆਫ ਦ ਰੇਜ ਦੇ ਵਿੱਚ ਆ ਕੇ ਇਹਨੂੰ ਸਤਪਾਲ ਗੌਰ ਨੂੰ ਮਾਰ ਦਿੱਤਾ ਉਹਨਾਂ ਨੂੰ ਗਲਾ ਘੁੱਟ ਕੇ ਇਹਨਾਂ ਨੇ ਮਾਰਿਆ ਸੀਗਾ ਤੋਂ ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਇਹ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨੂੰ ਅਸੀਂ ਤਫ਼ਤੀਸ਼ ਦੌਰਾਨ ਚੈੱਕ ਕਰ ਲਾਂਗੇ। ਸਾਡੇ ਪਿੰਡ ਦਾ ਨਾਮ ਹੈ ਇਹ ਕ੍ਰਿਮਲ ਜੀ। ਅ ਨਹੀਂ ਜੀ ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ ਉਹਦੇ ਵਿੱਚ ਉਹਨਾਂ ਦਾ ਕੋਈ ਕ੍ਰਿਮਲ ਰਿਕਾਰਡ ਰਿਕਾਰਡ ਹੈ ਨਹੀਂ। ਕਿੰਨੇ ਕੇਸ ਹੈ ਮੈਡਮ ਮੈਰਿਟ ਨਾਲ ਮੇਰੇ ਲੋਕ ਬੋਲੂ। No he is around i think 40 ਦੀ ਹੈਗੀ ਜੀ 40 ਸਾਲ ਦੀ ਹੈਗੀ ਜੀ। ਕੈਰੀਡਰ ਕੋ ਰਹਿ ਰਿਹਾ ਸੀ ਇਹ ਪਤਾ ਲੱਗਿਆ ਸੀ ਕਿ ਜਿੰਮੇਦਾਰ ਕੋ ਰਹਿ ਰਿਹਾ ਸੀ ਜੀ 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 ਉੱਥੇ ਕੰਮ ਕਰਦਾ ਸੀਗਾ ਜੀ ਇਹ ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਖੇਤ ਦੇ ਵਿੱਚ। ਔਰ ਜੋ ਆਪਣੀ ਵਿਕਟਿਮ ਹੈਗੀ ਆ ਉਹ ਉੱਥੇ ਉਸੇ ਖੇਤ ਦੇ ਵਿੱਚ ਖੇਤ ਦਾ ਕੰਮ ਕਰਦੀ ਸੀ। He already married chhe madam ਉਹ ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ ਉਹ ਦਾ ਫੈਮਿਲੀ ਉਹਨਾਂ ਦਾ ਪਿੱਛੇ ਬਿਹਾਰ ਚੋਂ ਹੀ ਹੋਣਾ ਫੈਮਿਲੀ ਉਹਨਾਂ ਦੇ ਬਿਹਾਰ ਚੋਂ ਸੀਗੇ ਜੀ ਪਿੱਛੇ ਹਾਂਜੀ ਰਾਈਟ ਥੈਂਕ ਯੂ